ਮਨਰੇਗਾ ਕਰਮਚਾਰੀ ਯੂਨੀਅਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਤਿੰਨ ਦਿਨ ਕਲਮ ਛੋੜ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਮਨਰੇਗਾ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸਰਬਜੀਤ ਸਾਬੀ ਨੇ ਦੱਸਿਆ ਹੈ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਅਸੀਂ ਮਨਰੇਗਾ ਕਰਮਚਾਰੀ ਯੂਨੀਅਨ Nawanshahr, ਅਸੀਂ ਸਟ੍ਰਾਈਕ ਤੇ ਬੈਠੇ। ਤਿੰਨ ਦਿਨ ਦੀ ਸਾਡੀ ਇਹ ਸਟ੍ਰਾਈਕ, ਕਲਮ ਛੋੜ ਸਟ੍ਰਾਈਕ ਵਾ। ਇਹਦਾ ਮੇਨ ਮੁੱਖ ਮੋਟਿਵ ਆ ਵੀ ਸਾਨੂੰ ਤਿੰਨ ਤਿੰਨ ਮਹੀਨੇ ਪਹਿਲਾਂ ਤਨਖਾਹ ਨਹੀਂ ਮਿਲਦੀ ਲੇਬਰ ਦੀ। ਬਾਰਾਂ ਮਹੀਨੇ ਤੋਂ, ਬਾਰ੍ਹਵੇਂ ਬਾਰ੍ਹਵੇਂ ਮਹੀਨੇ ਤੋਂ ਬਾਅਦ ਕੋ- ਕੋਈ ਕਿਸੇ ਦੇ ਪੈਸੇ ਨਹੀਂ ਆਏ ਤੇ ਸਾਨੂੰ ਸਰਕਾਰ ਨੇ ਵਾਅਦਾ ਕੀਤਾ ਸੀ ਜਦੋਂ ਅਸੀਂ ਆਵਾਂਗੇ ਤੇ ਅਸੀਂ ਤੁਹਾਨੂੰ ਸਾਰੇ ਪੱਕੇ ਕਰਾਂਗੇ, ਪਰ ਸਾਡੇ ਬਾਰੇ ਕਿਸੇ ਨੇ ਸੋਚਿਆ, ਕਿਉਂਕਿ ਸਾਰਾ ਹੀ ਜਿੰਨਾ ਵੀ ਕਾਰੋਬਾਰ ਆ ਪੰਜਾਬ ਦੇ ਪਿੰਡਾਂ ਦਾ, ਜਿੰਨਾ ਵੀ ਕੰਮਕਾਰ, ਜਿੰਨੀ ਡਿਵੈਲਪਮੈਂਟ ਵਾ, ਉਹ ਸਾਰੀ ਨਰੇਗਾ ਥਰੂ ਹੋ ਰਹੀ ਆ। ਇਸ ਕਰਕੇ ਅਸੀਂ ਇਹ ਤਿੰਨ ਦਿਨ ਦੀ ਹੜਤਾਲ ਤੇ ਬੈਠੇ ਆ। ਜੇ ਇਹ ਤੋਂ ਬਾਅਦ ਸਾਨੂੰ ਕ- ਲੱਗਿਆ ਵੀ ਨਹੀਂ ਸਰਕਾਰ ਮੰਨਦੀ ਤਾਂ ਅਸੀਂ ਕੋਈ ਵੱਡਾ ਐਕਸ਼ਨ ਕਰਾਂਗੇ, ਪਿੰਡਾਂ ਵਿੱਚੋਂ ਲੇਬਰਾਂ ਇਕੱਠੀਆਂ ਕਰਾਂਗੇ, ਫਿਰ ਅਸੀਂ ਵੱਡਾ ਐਕਸ਼ਨ ਕਰਾਂਗੇ।
ਇਹ ਜਿਹੜੀਆਂ ਪਿੰਡ ਦੀਆਂ ਲੇਬਰ ਵਾ, ਉਹਨਾਂ ਦੀਆਂ ਵੀ ਨਹੀਂ ਪੈਸੇ ਆਏ ਜਿਹੜੇ?
ਉਹਨਾਂ ਦੇ ਪੈਸੇ ਜੀ ਬਾਰ੍ਹਵੇਂ ਮਹੀਨੇ ਤੋਂ ਬਾਅਦ ਆਏ ਨਹੀਂ ਕਿਸੇ ਦੇ ਵੀ। ਉਹ ਲੇਬਰ ਇੰਨੀ ਤੰਗ ਹੋ ਚੁੱਕੀ ਆ, ਜਿਹਨੀ ਕੰਮੇ ਉਹ ਕਰਨਾ ਉਹੀ ਖਾਣਾ, ਉਹ ਮਤਲਬ ਤੰਗੇ ਹੋ ਗਏ, ਹੋਰ ਕੀ ਹੋਣਾ ਜੀ ਉਹਨੀ।
ਅੱਛਾ। ਜੇ ਤੁਹਾਡੀ ਸਰਕਾਰ ਮਤਲਬ ਨਹੀਂ ਸੁਣਦੀ, ਫਿਰ ਉਹਦੇ ਤੋਂ ਬਾਅਦ ਕੀ ਹੈਗਾ ਐਕਸ਼ਨ?
ਉਹ ਤੋਂ ਬਾਅਦ ਇਹ ਹੈ ਜੀ, ਸ- ਅਸੀਂ ਪੰਜਾਬ ਲੈਵਲ ਦੇ ਉੱਤੇ ਸਾਡੇ ਕੋਲ, ਕਿਉਂਕਿ ਪੰਜਾਬ ਲੈਵਲ ਦੇ ਉੱਤੇ ਬਹੁਤ, ਜਿੱਦਾਂ ਸਾਡੇ ਮਤਲਬ ਬਲਾਕ ਦੇ ਵਿੱਚ ਹੀ ਆ, ਸਾਡੇ ਕੋਲ ਪੰਜ ਹਜ਼ਾਰ ਬੰਦਾ ਕੰਮ ਕਰਦਾ, ਪੰਜ ਹਜ਼ਾਰ ਬੰਦਾ। ਅਸੀਂ ਸਾਰੇ ਬਲਾਕਾਂ ਵਿੱਚੋਂ ਲਾਈਏ ਤਾਂ ਸਾਡੇ ਕੋਲੋਂ ਘੱਟੋ ਘੱਟ ਵੀਹ ਪੱਚੀ ਹਜ਼ਾਰ ਬੰਦਾ ਬਣ ਜਾਂਦਾ ਜਿਹੜਾ ਮਨਰੇਗਾ ਦਾ ਆ। ਫਿਰ ਅਸੀਂ ਹੁਣ ਵੀਹ ਪੱਚੀ ਹਜ਼ਾਰ ਬੰਦੇ ਨੂੰ ਲੈ ਕੇ ਅਸੀਂ ਵੱਡਾ ਇੱਕ ਅ, ਇਕੱਠ ਕਰਕੇ ਅਸੀਂ ਸੰਘਰਸ਼ ਕਰਾਂਗੇ।
ਜਿਹੜੇ ਕਿੰਨੇ ਬੰਦੇ ਪੱਕੇ ਨਹੀਂ ਕੀਤੇ ਗਏ?
ਸਾਡੇ ਮਨਰੇਗਾ ਦੇ ਕੋਈ ਵੀ ਨਹੀਂ ਪੱਕਾ ਕੀਤਾ ਪੰਜਾਬ ਚੋਂ ਜੀ।
ਅੱਛਾ ਜੀ।
ਤੇਰਾਂ ਸੌ ਕਿੰਨੇ ਆ ਜੀ, ਤੇਰਾਂ ਸੌ ਕੁਛ ਬੰਦੇ ਆ ਜੀ, ਸਤਾਰਾਂ ਸੌ ਕੁਛ ਬੰਦੇ ਆ, ਉਹ ਸਾਰੇ ਪੱਕੇ ਨਹੀਂ ਕੀਤੇ ਗਏ ਜੀ।
ਜੀ।
ਜਦ ਕਿ ਜਿਹੜਾ ਮੇਨ ਕੰਮ ਆ ਪਿੰਡਾਂ ਦਾ, ਡਿਵੈਲਪਮੈਂਟ ਦਾ ਮੇਨ ਕੰਮ ਆ, ਉਹ ਸਾਰਾ ਸਾਡੇ ਉੱਤੇ ਆ, ਹਨਾ ਜੀ। ਇਸ ਕਰਕੇ ਕ- ਕਈਆਂ ਸਟੇਟਾਂ ਵਿੱਚ ਪੱਕੇ ਕੀਤੇ ਗਏ, ਜਿੱਦਾਂ ਹਿਮਾਚਲ ਪ- ਪ੍ਰਦੇਸ਼ ਹੋ ਗਿਆ, ਉੱਥੇ ਪੱਕੇ ਕੀਤੇ ਗਏ ਆ। ਰਾਜਸਥਾਨ 'ਚ ਵੀ ਮੇਰੇ ਹਿਸਾਬ ਨਾਲ ਪੱਕੇ ਕੀਤੇ ਗਏ ਆ। ਇਹਨਾਂ ਦੋ ਸਟੇਟਾਂ 'ਚ ਪੱਕੇ ਕੀਤੇ, ਸਾਡੀ ਸਰਕਾਰ ਨੂੰ ਕੀ ਹੁੰਦਾ ਜੀ? ਬਾਕੀ ਵਾਅਦੇ ਕਰਨੇ ਤੇ ਨਿਭਾਉਣੇ ਆ 'ਚ ਬਹੁਤ ਫਰਕ ਆ ਜੀ।
ਇਸ ਸੰਬੰਧੀ ਕੋਈ ਮੰਗ ਪੱਤਰ ਵਗੈਰਾ ਵੀ ਦਓਗੇ ਤੁਸੀਂ?
ਮੰਗ ਪੱਤਰ ਦੇਵਾਂਗੇ ਜੀ, ਬਿਲਕੁਲ ਦੇਵਾਂਗੇ ਜੀ। ਅਸੀਂ ਮੰਗ ਪੱਤਰ ਵੈਸੇ ਤਾਂ ਆਪਣੀ ਬੀਡੀਓ ਸਾਹਿਬਾਂ ਨੂੰ ਦਿੱਤਾ, ਉਹਨਾਂ ਨੇ ਫਿਰ ਉਹ ਗਾਂਹ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ ਦੇ ਦਿੱਤਾ ਔਰ ਤੇ ਅਸੀਂ ਬਾਕੀ ਲੋੜ ਪਈ ਤਾਂ ਹੋਰ ਮੰਗ ਪੱਤਰ ਵੀ ਦੇਵਾਂਗੇ।
ਅੱਛਾ। ਠੀਕ ਹੈ।